ਨੈਸ਼ਨਲ ਹਾਈਵੇ ਤੇ ਆਏ ਦਿਨ ਹਾਸੀ ਵਾਪਰ ਦੇ ਨਜ਼ਰ ਆ ਰਹੇ ਹਨ ਤੇ ਜਿਹੜਾ ਇੱਕ ਗੰਭੀਰ ਹਾਸਾ ਗੁਰਵਾਇਆ ਸ਼ਹਿਰ ਦੇ ਵਿੱਚ ਵਾਪਰੀਆ ਜੋ ਇੱਥੇ ਕਾਰ ਦਾ ਟਾਇਰ ਫਟਣ ਕਰਕੇ ਕਾਰ ਓਵਰ ਬ੍ਰਿਜ ਤੋਂ ਪਲਟੀਆਂ ਖਾਂਦੀ ਹੀਠਾ ਸਰਵਿਸ ਰੋਡ ਦੇ ਜਵਾੜ ਦੇ ਤੇ ਇਸ ਬਾਰੇ ਜਾਣਕਾਰ ਦੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਸਰਬਜੀਤ ਸਿੰਘ ਨੇ ਦੱਸਿਆ ਕਿ ਪਾਈ ਮਤੀ ਦਾਸ ਨਰਸਿੰਗ ਕਾਲਸ ਦੀ ਪ੍ਰਿੰਸੀਪਲ ਨੀਤੂ ਬਾਲਾ ਆਪਣੀ ਕਾਰ ਦੇ ਵਿੱਚੋਂ ਪਿੱਛੋਂ ਆ ਰਹੇ ਸਨ ਤੇ ਉਹਨਾਂ ਦੇ ਅੱਗੇ ਜਾ ਰਹੀ ਕਾਰ ਦਾ ਅਚਾਨਕ ਟਾਇਰ ਫਟ ਗਿਆ ਤੇ ਜਿਸ ਕਰਕੇ ਕਾਰ ਦਾ ਸੰਤੁਲਨ ਵਿਗੜ ਗਿਆ ਤੇ ਕਾਰ ਰੇਲਿੰਗ ਨੂੰ ਟੱਕਰਾਂ ਮਾਰਦੀ ਹੋਈ ਬ੍ਰਿਜ ਤੋਂ ਥੱਲੇ ਡਿੱਗ ਤੇ ਪ੍ਰਿੰਸੀਪਲ ਨੀਤੂ ਬਾਲਾ ਨੀਂਸਾਨੀਅਤ ਦਿਖਾਉਂਦਿਆਂ ਤੁਰੰਤ ਜ਼ਖਮੀ ਨੂੰ ਕਾਰ ਦੇ ਵਿੱਚੋਂ ਬਾਹਰ ਕੱਢ ਕੇ ਆਪਣੀ ਕਾਰ ਦੇ ਵਿੱਚ ਬਿਠਾ ਕੇ ਨੀਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਤੇ ਜਵਾਨਕਾਰ ਦੇ ਮੁਤਾਬਿਕ ਜ਼ਖਮੀ પતિ ਪਤਨੀ ਕਾਰ ਨੰਬਰ RJ14WC9280 ਤੇ ਸੁਵਾਰਸ ਅਤੇ ਪਠਾਨਕੋਟ ਤੋਂ ਦਿੱਲੀ ਵੱਲ ਜਾ ਰਹੇ ਸਨ ਜੋ ਕਿ ਬੀਐਸਐਫ ਬਟਾਲੀਅਨ ਵਿੱਚ ਨੌਕਰੀ ਕਰਦੇ ਹਨ ਇਤਿਹਾਸ ਦੀ ਸੂਚਨਾ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਤੁਰੰਤ ਗੁਰਾਇਆਂ ਥਾਣੀ ਦੀ ਪੁਲਿਸ ਨੂੰ ਦੇ ਦਿੱਤੀ ਗਈ ਹੈ ਗੁਰਾਇਆਂ ਤੋਂ ਫਲੋਟੀਬੀਲੀ ਸੰਦੀਪ ਪਟਿਆਰਾ ਦੀ ਰਿਪੋਰਟ ਮੇਰਾ ਨਾਮ ਮਿੰਤੂ ਹੈ ਮੈਂ ਫਾਈ ਮਤੀ ਦਾਸ ਨਰਸਿੰਗ ਕਾਲਜ ਵਿੱਚ 20 ਐਜਾ ਪ੍ਰਿੰਸੀਪਲ ਕੰਮ ਕਰਦੀ ਹਾਂ ਅਸੀਂ ਭਗਵਾਣਾ ਤੋਂ ਆ ਰਹੇ ਸੀ ਗੁਰਾਇਆਂ ਵਾਲੀ ਸਾਈਡ ਤੇ ਸਾਡੇ ਸਾਹਮਣੇ ਫਲਾਈਓਵਰ ਤੋਂ ਵਿਧਵਰਪੀ ਵਾਲੇ ਦੇ ਪੋਲ ਇੱਕ ਗੱਡੀ ਜਿਹੜੀ ਹੈਗੀ ਆ ਸਾਡੇ ਬੰਦੇ ਟਾਇਰ ਫਟਣ ਕਰਕੇ ਨੀਚੇ ਆਮੀ ਤਾਂ ਫਿਰ ਸੀਮਾ ਸੀਨਾ ਨੂੰ ਇੰਫੇਰ ਰੋਇਲ ਹਸਪਤਲ ਚ ਨਹੀਂ ਆਏ ਹੁਣ ਪੇਸ਼ੈਂਟ ਜਿਹੜਾ ਹੈਗਾ ਉਹ ਕਾਫੀ ਠੀਕ ਹੈਗਾ ਸਟੇਬਲ ਹੈ ਪਹਿਲਾਂ ਨਾਲੋਂ ਸਰਨੇਜ ਇਸ ਕਹਿੰਦੀ ਆ ਬਾਕੀ ਪੁਲਿਸ ਜਿਹੜੀ ਆਇਆ ਇਹ ਕੋਨ ਅਨਟਪੀਅ ਜਿਹੜੇ ਸਰਨੇਜ ਬੀਐਸਐਫ ਦੇ ਵਿੱਚ ਬਟਾਲੀਅਨ ਦੇ ਵਿੱਚ ਹੈਗੇ ਆ ਤੇ ਉਹਨਾਂ ਦੀ ਵੀ ਉਧਰ ਗੱਲ ਹੋ ਗਈ ਸਾਡੇ ਨਾਲ ਉਹ ਆਪਣਾ ਸਪੋਰਟ ਸਿਸਟਮ ਇਹਨਾਂ ਨੇ ਭੇਜ ਰਾਇਆ ਸਰ ਕਿੰਨੇ ਜਾਨੇ ਸੀਗੇ ਮੈਡਮ ਇਹਦੇ ਵਿੱਚ ਲੋਕੋ ਜਾਣੇ ਸੀ ਹਸਬੰਡ ਵਾਈਫ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਈ ਚਾਨੀ ਨੁਕਸਾਨ ਤਾਂ ਨਹੀਂ ਵੈਸੇ ਬਸ ਇੰਜਰੀ ਆ ਹੈਡ ਇੰਜਰੀ ਆ ਇਹਨਾਂ ਦੇ ਅੱਗੇ ਕਿ ਐਕਸੀਡੈਂਟ ਹੋਇਆ ਹੈ ਹਾਂਜੀ ਸਾਡੇ ਅੱਗੇ ਆ ਕੇ ਅਸੀਂ ਦੇਖਦੇ ਹਾਂ ਐਕਸਰ ਲੋਕ ਜਿਹੜੇ ਆ ਹੱਥ ਨਹੀਂ ਬੰਦ ਹੈਗੇ ਐਕਸੀਡੈਂਟ ਕੋਈ ਹੋਇਆ ਹੋਵੇ ਤੁਸੀਂ ਆਪਣੇ ਗੱਡੀ ਦੇ ਵਿੱਚ ਇਹਨਾਂ ਨੂੰ ਲੈ ਕੇ ਆਏ ਹੈਗੇ ਹਾਂ ਹਾਂਜੀ ਤੇ ਕਿਉਂਕਿ ਤੁਸੀਂ ਕਿਉਂਕਿ ਸਰੀਕ ਇਨਸਾਨ ਇਨਸਾਨ ਤੇ ਕੰਮ ਨਹੀਂ ਆਏਗਾ ਤਾਂ ਫਿਰ ਕੌਣ ਆਏਗਾ ਨਾ ਇਨਸਾਨੀਅਤ ਤਾਂ ਥੋੜੀ ਕਰਨੀ ਆ ਆਪਾਂ ਇਨਸਾਨੀਅਤ ਦੇਖ ਲਈ ਵਿਸਾਇਲ ਕੰਮ ਕਰਕੇ ਆਪਾਂ ਅੱਗੇ ਦੀ ਅੱਗੇ ਮੈਸੇਜ ਦੇਣਾ ਹੈ ਕਿ ਹਰ ਕੋਈ ਇਸ ਤਰ੍ਹਾਂ ਹੈਲਪ ਕਰੇ ਤਾਂ ਕਿ ਅਗਰ ਹਰ ਕੋਈ ਅੱਗੇ ਆਏਗਾ ਇਹਦੇ ਲਈ ਤਾਂ ਹੀ ਇਹ ਚੀਜ਼ ਜਿਹੜੀ ਅੱਗੇ ਆਦੇ ਤੱਕ ਜਾ ਸਕੇ ਇਹਨਾਂ ਨੇ ਦੱਸਿਆ ਜੀ ਕਿੱਥੋਂ ਆਏ ਸੀ ਕਿੱਥੇ ਜਾ ਰਹੇ ਸੀ ਜੀ ਇਹ ਪਠਾਨਪੁਰ ਤੋਂ ਤੇ ਜਾ ਕਿੱਥੇ ਰਹਿ ਸਕਦੇ ਨੇ ਦਿੱਲੀ ਜਾ ਰਹੇ ਸੀ ਓਕੇ ਇਹਨਾਂ ਦੇ ਮੈਸੇਜ ਠੀਕ ਹੈ ਹਾਂਜੀ ਉਹ ਠੀਕ ਨੇ ਇਹਨਾਂ ਦੇ ਸਾਥ ਕਿੰਨੇ ਆਈ ਹੈ ਜਿਹੜੇ ਨਾਮ ਵਗੈਰਾ ਇਹਨਾਂ ਦਾ ਕੁਝ ਦੱਸਿਆ ਇਹਨਾਂ ਨੇ ਕੀ ਇਹਨਾਂ ਦੇ ਮਤਲਬ ਵਾਈਫ ਦਾ ਨਾਮ ਸੰਤੋਸ਼ ਹੈਗਾ ਤੇ ਉਹਨਾਂ ਦਾ ਬਚਰਾ ਵੀ ਹੈਗਾ ਆ ਉਹਨਾਂ ਦੇ ਹਸਪਤਲ ਥੈਂਕ ਯੂ ਥੈਂਕ ਯੂ ਇਸ ਆਸ਼ੀਸ਼ਵੰਦੀ ਸਾਨੂੰ ਰਾਗੀ ਨੇ ਕਿਸ ਨੇ ਕਾਲ ਕੀਤੀ ਸੀ ਐਕਸੀਡੈਂਟ ਸੰਦੀ ਅਸੀਂ ਮੌਕੇ ਤੇ ਦੇਖਿਆ ਇੱਕ ਕਾਰ ਡਿਜ਼ਾਇਰ Swift ਤੇ ਡਿਜ਼ਾਇਰ ਕਾਰ ਜੋ ਕਿ ਮੇਨ ਜਿਹੜਾ ਬ੍ਰਿਜ ਹੈ ਜੀ ਬਸਟੈਂਡ ਦਾ ਉਸ ਤੋਂ ਪਟਕੀਆਂ ਥਾ ਕੇ ਥਲਟ ਗਈ ਹੋਈ ਸੀ ਲੋਕਾਂ ਦੱਸਤਾ ਕਿ ਕਾਰ ਪਟੀਆਂ ਖੰਦੀ ਆਈਏ ਮੌਕੇ ਦੇ ਪਿੱਛੇ ਬਿੰਦੂ ਵਾਲਾ ਜੋ ਕਿ ਸਾਡੇ ਇੱਥੇ ਲੋਕਲ ਗ੍ਰਾਉਂਡ ਦੇ ਭਾਈਮੰਤੀ ਦਾ ਕਾਲਜ ਉਹ ਪਿੱਛੇ ਆ ਰਹੇ ਸੀ ਉਹਨਾਂ ਨੇ ਫੌਰੀ ਤੌਰ ਤੇ ਮਦਦ ਕਰਦੇ ਹੋਏ ਆਪਣੀ ਪ੍ਰਾਈਵੇਟ ਗੱਡੀ ਨਾਲ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਇਹਦੇ ਵਿੱਚ ਅਸਿਸਟੈਂਟ ਕਮਾਂਡਰ ਬੀਐਸਐਫ ਦੇ ਇਸ ਗੇਂ ਵੀ ਇਹਨਾਂ ਦਾ ਨਾਂ ਸੀਗਾ ਜੀ ਬਜਰਨ ਸਹਾਏ ਠੀਕ ਹੈ ਜੀ ਇਹਨਾਂ ਦੇ ਨਾਲ ਮਿਸਿਸ ਜੀ ਮਿਸਿਸ ਦਾ ਠੀਕ ਨੇ ਬਟ ਉਹਨਾਂ ਦੇ ਹੈੱਡ ਇੰਜਰੀ ਵੀ ਆਈ ਆ ਤੇ ਹੱਥਾਂ ਤੇ ਵੀ ਖਰੋਚਾਂ ਆਈਆਂ ਨੇ ਜਿਨ੍ਹਾਂ ਨੂੰ ਹੋਣਾ ਸੀ ਡਾਕਟਰ ਸਾਹਿਬ ਕਹਿੰਦੇ ਨੇ ਇਹਨਾਂ ਨੂੰ ਬੀਐਸਐਫ ਦੇ ਜਲੰਧਰ ਹਸਪੀਟਲ ਜੋ ਬੀਐਸਐਫ ਦਾ ਹੁੰਦਾ ਹੈ ਰੈਫਰ ਕਰਦੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਨੇ ਗੱਡੀ ਨੁਕਸਾਨੀ ਗਈ ਹੈ ਪਰ ਇਹਨਾਂ ਦੇ ਜਿਹੜੇ ਸੀ ਸਿਸਨ ਕਮਾਂਡਰ ਉਹਨਾਂ ਦੇ ਸੱਟਾਂ ਲੱਗਿਆ ਪਰ ਉਹਨਾਂ ਦੀ ਵਾਈਫ ਪਛ ਗਿਆ ਉਹਨੇ 60 ਮੀਲੇ ਵਿੱਚ ਆ ਗਏ ਕਾਰ ਵਿੱਚ ਕਿੰਨੇ ਜਣੇ ਸੀ ਜੀ ਇਹਦੇ ਵਿੱਚ ਉਹਨਾਂ ਦੱਸਿਆ ਕਿ ਸਾਡੀ ਗੱਡੀ ਦਾ ਟਾਇਰ ਫਰੰਟ ਦਾ ਟਾਇਰ ਫਟ ਗਿਆ ਜਿਸ ਕਰਕੇ ਗੱਡੀ ਪਲਟ ਗੱਡੀ ਪਲਟ ਕੇਆਂ ਖਾਂਦੀ ਥੱਲੇ ਆ ਗਈ ਜੀ ਇਹਦੇ ਬਾਅਦ ਇਹਦੇ ਵਿੱਚ ਸਬੰਧ ਵਿੱਚ ਅਸੀਂ ਥਾਣਾ ਗੁਰਾਇਆਂ ਦੇ ਡਿਊਟੀ ਅਫਸਰ^- ਸੁਰਿੰਦਰਪਾਲ ਜੀ ਨੂੰ ਵੀ ਨੋਟਿਫਾਈ ਕਰ ਦਿੱਤਾ ਸੀ